ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦ ਵੀ ਰੱਬ ਦੇ ਘਰ ਜਾਓ ਤਾਂ ਇਹ ਨਾ ਕਹੋ ਕਿ ਰੱਬਾ, ਮੈਂ ਤੇਰੇ ਘਰ ਫਲਾਣੀ ਚੀਜ਼ ਚੜਾਊਂ, ਮੇਰਾ ਇਹ ਕੰਮ ਕਰ ਦਿਓ ਜਾਂ ਮੇਰਾ ਉਹ ਕੰਮ ਕਰ ਦਿਓ, ਤਾਂ ਇਸ ਤਰ੍ਹਾਂ ਤੁਹਾਡੀ ਅਰਦਾਸ ਕਦੇ ਵੀ ਪੂਰੀ ਨਹੀਂ ਹੋਣੀ। ਪਰਮਾਤਮਾ ਦੇ ਘਰ ਜਾਓ ਤਾਂ ਹਮੇਸ਼ਾ ਨਿਮਾਣੇ ਬਣ ਕੇ ਹੀ ਜਾਓ। ਇਹ ਕਹੋ ਕਿ ਹੇ ਰਾਜਿਆਂ ਦੇ ਰਾਜੇ, ਦੀਨ ਦੁਨੀਆ ਦੇ ਮਾਲਕ, ਤੇਰੇ ਘਰ ਮੈਂ ਗਰੀਬ ਆਇਆ ਹਾਂ, ਤੇਰੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਮੈਨੂੰ ਗਰੀਬ ਨੂੰ ਆਪਣੇ ਖਜ਼ਾਨਿਆਂ ਵਿੱਚੋਂ ਦਾਤ ਬਖਸ਼ੋ, ਮੇਰੀ ਵੀ ਗਰੀਬ ਦੀ ਝੋਲੀ ਭਰ ਦਿਓ, ਤਾਂ ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਏਗੀ। ਆਪਾਂ ਵਾਹਿਗੁਰੂ ਤੋਂ ਮੰਗਣ ਜੋਗੇ ਹਾਂ, ਆਪਾਂ ਪਰਮਾਤਮਾ ਨੂੰ ਕੁਛ ਦੇਣ ਜੋਗੇ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।